ਜੈ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਨਵੇਂ ਬਦਾ। ਅਸਲਾਮ ਅਲੈਕੁਮ, ਰਾਮ ਰਾਮ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਤਿ ਸੰਗਤ ਜੀ, ਸ਼ਲੋਕ ਮਹਿਲਾ ਪੰਜਵਾਂ ਜੀ। ਗੁਰੂ ਸਾਹਿਬ ਕਹਿੰਦੇ ਨੇ, ਸਭ ਚਿੰਤਨ ਗੋਬਿੰਦ ਰਮਣਾ ਨਿਰਮਲ ਸਾਧੂ ਸੰਗ। ਰਮਣਾ ਕੀ ਹੁੰਦਾ ਆ? ਰਮਣਾ ਕੀ ਹੁੰਦਾ ਆ? ਕਿ ਇੱਕ ਮਨੁੱਖ ਦੀ ਜਿਹੜੀ ਸੋਚ ਆ, ਹਰ ਇੱਕ ਦੇ ਵਿੱਚ ਕੀ ਹੋ ਜਾਵੇ? ਪ੍ਰਕਾਸ਼ ਹੋ ਜਾਵੇ। ਇਹਨੂੰ ਕਹਿੰਦੇ ਰਮਣਾ, ਰਮਿਆ ਹੋਇਆ ਪਰਮਾਤਮਾ। ਕਾਹਦੇ ਨਾਲ ਰਮਿਆ ਹੋਇਆ? ਸੋਚ ਦੇ ਨਾਲ ਰਮਿਆ ਹੋਇਆ। ਉਸ ਸੋਚ ਨੂੰ ਜਿੰਦਾ ਰੱਖਣਾ, ਇਸ ਅਕਾਲ ਪੁਰਖ ਦੀ ਬਣਾਈ ਹੋਈ ਕੁਦਰਤ ਨੂੰ ਸੋਹਣਾ ਬਣਾਉਣਾ, ਇਸ ਅਕਾਲ ਪੁਰਖ ਦੇ ਆਏ ਹੋਏ ਮਨੁੱਖ ਧਰਤੀ ਤੇ ਉਹਨਾਂ ਵਾਸਤੇ ਕੀ ਕਰਨਾ? ਸੋਹਣੀਆਂ ਸਹੂਲਤਾਂ, ਸੋਹਣੀਆਂ ਗੱਲਾਂ ਕਰਨੀਆਂ। ਪਰ ਗੁਰੂ ਨਾਨਕ ਸਾਹਿਬ ਨੇ ਕੀ ਕੀਤਾ? ਸਾਧੂਆਂ ਦਾ ਸੰਗ ਕੀਤਾ। ਪਰ ਇਹਨਾਂ ਲੋਕਾਂ ਨੇ ਉਸ ਸੰਗ ਦੇ ਉੱਤੇ ਇਹਨਾਂ ਲੋਕਾਂ ਨੇ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ, ਗੁਰੂ ਨਾਨਕ ਸਾਹਿਬ ਨੇ ਸੱਚਾ ਸੌਦਾ ਕੀਤਾ, ਭੁੱਖੇ ਸਾਧੂ।